ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਤਸਵੀਰ ਹੈ ਜੋ ਇਹ ਸ਼ੰਭੂ ਬਾਰਡਰ ਦੀ ਹੈ, ਜਿੱਥੇ ਕਿਸਾਨੀ ਸੰਘਰਸ਼ ਚੱਲ ਰਿਹਾ। ਆ ਬਾਈ ਜੀ ਹੈ ਜਿਨ੍ਹਾਂ ਨੂੰ ਅਹ, ਕਹਿ ਲਓ ਵੀ ਸਰਕਾਰਾਂ ਦੀ ਨਾਕਾਮੀਆਂ ਨੇ, ਸਰਕਾਰਾਂ ਨੇ ਜਿਹੜਾ ਇੱਕ ਜ਼ਬਰ ਢਾਇਆ ਹੋਇਆ, ਉਹਨਾਂ ਕਰਕੇ ਚਲੋ ਇੱਕ ਕੰਮ ਸਿੱਖ ਗਏ ਬਾਈ। ਆਹ ਪ੍ਰਸਾਦਾ ਲਾਉਣਾ, ਆਟਾ ਗੁੰਨਣਾ ਸਿੱਖ ਗਏ ਬਾਈ ਜੀ। ਬਾਈ ਜੀ, ਕਿੱਥੇ ਹੋ? ਕਿਹੜਾ ਪਿੰਡ ਆ ਬਾਈ ਜੀ?
ਹਾਕਮ ਸਿੰਘ ਵਾਲਾ ਜੀ।
ਬਾਈ ਜੀ, ਆਹ ਕੰਮ ਘਰੇ ਵੀ ਕਰ ਲੈਂਦੇ ਸੀ?
ਨਹੀਂ, ਘਰੇ ਤਾਂ ਨਹੀਂ ਕਰਦੇ ਸੀਗੇ ਜੀ।
ਅੱਛਾ ਜੀ।
ਬਸ ਸਰਕਾਰਾਂ ਜ਼ੁਲਮ ਢਾ ਰਹੀਆਂ ਤੇ ਜੀ ਬਸ ਚੜ੍ਹਦੀ ਕਲਾ ਜੀ ਕਰ ਰਹੇ ਆ।
ਅੱਛਾ ਜੀ।
ਹਾਂਜੀ।
ਕਿੱਥੋਂ ਆਏ ਹੋ ਬਾਈ ਜੀ? ਇਲਾਕਾ ਕਿਹੜਾ ਆਪਣਾ?
ਬਠਿੰਡਾ, ਬਠਿੰਡਾ ਜੀ।
ਭਗਤਾ ਭਾਈ ਕੋਲੋਂ, ਹਾਕਮ ਸਿੰਘ ਵਾਲਾ।
ਅੱਛਾ ਜੀ।
ਭਗਤਾ ਭਾਈ ਤੋਂ ਹੀ, ਹਾਕਮ ਸਿੰਘ ਵਾਲਾ।
ਆ ਬਾਈ ਜੀ ਹੈ ਸਾਰੇ ਅ, ਭਗਤਾ ਭਾਈ ਹਾਕਮ ਵਾਲਾ ਜੀ।
ਹਾਂਜੀ।
ਹਾਂਜੀ ਹਾਂਜੀ, ਬਲਾਕ ਭਗਤਾ ਭਾਈ ਗਏ।
ਹਾਕਮ ਵਾਲਾ ਤੋਂ ਬਾਈ ਜੀ ਖੁਦ ਹੀ ਅ, ਲੰਗਰ ਪਾਣੀ ਤਿਆਰ ਕਰ ਰਹੇ ਨੇ। ਇੱਧਰ ਆਟਾ ਗੁੰਨਿਆ ਜਾ ਰਿਹਾ ਬਾਈ ਜੀ, ਫਿਰ ਪ੍ਰਸਾਦਾ ਤਿਆਰ ਕਰਨਗੇ। ਬਾਈ ਜੀ, ਕੀ ਦੇਖਿਆ ਲੱਗਦਾ ਵੀ ਸਰਕਾਰ ਨੇ ਸਾਲਾ ਕਿਹੋ ਜਿਹੇ ਕੰਮਾਂ 'ਚ ਲਾਤੇ, ਹਨਾ?
ਬਿਲਕੁਲ ਜੀ ਬਿਲਕੁਲ। ਜਦੋਂ ਸਰਕਾਰਾਂ ਨਲਾਇਕ ਹੋਣ, ਲੋਕਾਂ ਨਾਲ ਵਾਅਦੇ ਕਰਕੇ ਮੁੱਕਰ ਜਾਣ ਤੇ ਲੋਕਾਂ ਤੇ ਜ਼ਬਰ ਢਾਉਣ, ਤੇ ਫਿਰ ਇਹ ਜਿਹੜੇ ਮੋਰਚਾਬੰਦੀ ਕਰਨੀ ਪੈਂਦੀ ਹੈ। ਸ਼ੁਰੂ ਤੋਂ ਹੀ ਸਾਡਾ ਇਤਿਹਾਸ ਆ ਵੀ ਸਾਡੇ ਜ਼ੁਲਮ ਖਿਲਾਫ ਮੋਰਚੇ ਲੱਗਦੇ ਆਏ ਆ। ਗੁਰੂ ਸਾਹਿਬ ਵੇਲੇ ਦੀ ਇਹ ਕੋਈ ਪਹਿਲੀ ਗੱਲ ਨਹੀਂ, ਗੁਰੂ ਸਾਹਿਬ ਨੇ ਲੜਾਈਆਂ ਲੜੀਆਂ। ਉਸ ਤੋਂ ਬਾਅਦ ਜਦੋਂ ਹੁਣ ਇਹ ਸਰਕਾਰ ਪੂਰਾ ਦੇਸ਼ ਕਿਰਤੀ ਲੋਕਾਂ ਦੇ ਹੱਕ ਮਾਰ ਕੇ ਕਾਰਪੋਰੇਟ ਨੂੰ ਵੇਚਣ ਤੇ ਹੋਈ ਆ, ਕੋਈ ਅਦਾਰਾ ਨਹੀਂ ਛੱਡਿਆ, ਸਾਰੇ ਪ੍ਰਾਈਵੇਟ ਕਰਤੇ, ਤੇ ਹੁਣ ਅਖੀਰ ਦੇ ਵਿੱਚ ਜਿਹੜਾ ਖੇਤੀ ਸੈਕਟਰਾਂ ਨੂੰ ਖੋਹਣ ਤੇ ਆ ਗਏ ਕਾਰਪੋਰੇਟ, ਉਹਨਾਂ ਦੇ ਹੱਥਾਂ 'ਚ ਖੇਤੀ ਸੈਕਟਰ ਦੇਤਾ।
ਜੀ ਜੀ।
ਪੰਜਾਬ ਦੀ ਕਿਸਾਨੀ ਨੂੰ ਜ਼ਮੀਨਾਂ ਤੋਂ ਵਾਂਝੇ ਕਰਨ ਲੱਗੀ ਆ, ਪੰਜਾਬ ਦੇ ਮਜ਼ਦੂਰ ਦੇ ਹੱਕ ਮਾਰੇ ਜਾ ਰਹੇ ਆ, ਤੇ ਉਦੋਂ ਫਿਰ ਸਾਨੂੰ ਇਹ ਮੋਰਚਾਬੰਦੀ ਕਰਨੀ ਪੈਂਦੀ ਆ। ਵੈਸੇ ਕਿਸੇ ਦਾ ਵੀ ਕੋਈ ਸ਼ੌਂਕ ਨਹੀਂ ਹੁੰਦਾ, ਕਿਸੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ।
ਹੂੰ।